ਹਰੇਕ ਥਾਂ ਕਹਿ ਦਿੰਦੇ ਤਾਂ ਭੇਖੀ, ਸਾਨੂੰ ਇਹ ਤੇ ਯਕੀਨ ਹੀ ਨਹੀਂ, ਇਹ ਤਾਂ ਮੁਸਲਮਾਨਾਂ ਦਾ ਮੁੰਡਾ। ਅਸਲ ਦੇ ਵਿੱਚ ਕਦੇ ਕਦੇ ਮੈਨੂੰ ਇਹ ਵੀ ਗੱਲਬਾਤ ਮਹਿਸੂਸ ਹੁੰਦੀ ਹੈ, ਮੈਨੂੰ ਸਾਡੇ ਯਾਰ ਦੋਸਤ ਕਹਿੰਦੇ ਹੁੰਦੇ ਆ, ਕਹਿੰਦੇ ਤੈਨੂੰ ਪਤਾ ਵੀ ਤੂੰ ਬਹੁਤਾ ਕਾਮਯਾਬ ਕਿਉਂ ਨਹੀਂ ਹੋ ਰਿਹਾ ਜਾਂ ਤੇਰੇ ਨਾਲ ਲੋਕ ਕਿਉਂ ਨਹੀਂ ਤੁਰਦੇ? ਮੈਂ ਕਿਹਾ ਮੈਨੂੰ ਪਤਾ। ਕਹਿੰਦੇ ਵੀ ਕਿਉਂ? ਮੈਂ ਕਿਹਾ ਯਾਰ ਵੀ ਮੈਂ ਜੱਟਾਂ ਦੇ ਘਰੇ ਜਨਮ ਲੈਣਾ ਸੀ, ਘੱਟੋ ਘੱਟ ਮੈਂ ਲੋਕਾਂ ਨੂੰ ਇਹ ਤਾਂ ਕਹਿੰਦਾ ਮੈਂ ਜੱਟਾਂ ਸਿੱਖਾਂ ਦਾ ਮੁੰਡਾ, ਮੇਰੇ ਨਾਲ ਤੁਰ ਪੈਣਾ ਸੀ। ਤੇ ਹੁਣ ਮੈਂ ਜਿੱਥੇ ਹੱਥ ਪਾਉਣਾ ਤੇ ਸਾਡੇ ਵੱਡੇ ਜਥੇਦਾਰ ਇਹ ਕਹਿ ਦਿੰਦੇ, ਨਾ ਜੀ ਇਹ ਤੇ ਯਕੀਨ ਨਾ ਕਰੋ, ਇਹ ਤਾਂ ਮੁਸਲਮਾਨਾਂ ਦਾ ਮੁੰਡਾ। ਇਹ ਇੱਕ ਵੀ ਚੀਜ਼ ਅਸਲ ਦੇ ਵਿੱਚ ਮੁਸਲਮਾਨ ਦੀ ਸੁੰਨਤ ਹੋਈ ਹੁੰਦੀ ਆ। ਮੇਰਾ ਮੈਡੀਕਲ ਕਰਾ ਲੈਣ।
ਸੁੰਨਤ ਵੀ ਨਹੀਂ ਹੋਈ?
ਨਾ।
ਬਚਪਨ ਤੋਂ ਹੀ ਸਿੱਖੀ ਵੱਲ ਆਏ?
ਹਾਂ, ਮੇਰੇ ਪਿਓ ਦਾ ਕਰਾ ਲੈਣਾ, ਬਹੁਤ ਦੂਰ ਆ ਮੈਂ ਤਾਂ।
ਇਹ ਮਤਲਬ ਫਾਦਰ ਸਿੱਖੀ ਵੱਲ ਆਏ ਕਿ ਤੁਸੀਂ ਸਿੱਖੀ ਵੱਲ ਆਏ?
ਸਾਡੇ ਤਾਂ ਸ਼ੁਰੂ ਤੋਂ ਦਾਦੇ ਪੜਦਾਦੇ ਸਿੱਖੀ ਆ।
ਫਿਰ ਮੁਸਲਮਾਨਾਂ ਦਾ ਮੁੰਡਾ ਕਿੱਥੋਂ ਆਇਆ? ਤੁਸੀਂ ਆਪ ਕਹਿੰਦੇ ਹੋ ਵੀ ਤੁਸੀਂ ਮੁਸਲਿਮ ਸਮਾਜ ਤੋਂ ਹੋ।
ਅਸਲ ਦੇ ਵਿੱਚ ਸਾਡਾ ਜਿਹੜਾ ਪਿੰਡ ਦੇ ਵਿੱਚ ਛੇਵੇਂ ਪਾਤਸ਼ਾਹ ਆਏ ਸੀ, ਉਹ ਸਾਡੇ ਬਜ਼ੁਰਗ ਪੁਰਾਣੇ ਉਸ ਪਿੰਡ ਦੇ ਵਿੱਚ ਰਹਿੰਦੇ ਸੀ, ਉਹ ਪੀਰ ਫਕੀਰ ਸੀਗੇ, ਉੱਥੇ ਹਜੇ ਵੀ ਉਹਨਾਂ ਦੀ ਜਗ੍ਹਾ ਬਣੀ ਹੋਈ ਆ। ਉਹ ਆਏ ਆ, ਕਹਿੰਦੇ ਕੋਈ ਆਏ ਆ ਭਾਈ, ਉਹ ਹੈਗੇ ਸ਼ਸਤਰਧਾਰੀ, ਨਾਲ ਫੌਜਾਂ ਉਹਨਾਂ ਦੇ, ਕੋਈ ਸਿੱਖਾਂ ਦੇ ਗੁਰੂ ਆ ਛੇਵੇਂ। ਉਹਨਾਂ ਬਜ਼ੁਰਗਾਂ ਨੇ ਉਹਨਾਂ ਨੂੰ ਜਲ ਪਾਣੀ ਛਕਾਇਆ, ਪ੍ਰਸ਼ਾਦਾ ਛਕਾਇਆ ਛੇਵੇਂ ਪਾਤਸ਼ਾਹ ਨੂੰ। ਉਹ ਜਿਨ੍ਹਾਂ ਨੇ ਛਕਾਇਆ ਉੱਥੋਂ ਪਤਾ ਲੱਗ ਗਿਆ ਵੀ ਇੱਕ ਜਿਹੜਾ ਤੁਹਾਡੇ ਘਰੇ ਸਿੱਖ ਜੰਮੂਗਾ। ਮੇਰੇ ਦਾਦੇ ਸੀਗੇ, ਦਾਦੇ ਦੇ ਭਰਾ ਮੁਸਲਮ ਸੀ ਪੱਕੇ, ਦਾਦਾ ਗੁਰੂ ਘਰ ਦੇ ਕੋਲੇ ਰਿਹਾ ਉਸ ਸਥਾਨ ਤੇ। ਡੈਡੀ ਦੇ ਚਾਰ ਭਰਾ ਵਾ, ਉਹ ਖਾਨ ਆ ਸਾਰੇ, ਹਜੇ ਵੀ ਸਾਰੇ ਜਿਉਂਦੇ ਆ। ਮੇਰਾ ਪਿਓ ਗੁਰੂ ਘਰੇ ਗਿਆ, ਉਹ ਦੇਖ ਲਓ ਦਾੜ੍ਹਾ ਪ੍ਰਕਾਸ਼, ਕੇਸ ਦਾੜ੍ਹੀ ਰੱਖੇ ਸਾਰਾ ਕੁਝ। ਅਸੀਂ ਦੋ ਭਰਾ ਵਾਂ, ਮੇਰਾ ਭਰਾ ਮੋਨਾ ਵਾ ਤੇ ਮੈਂ ਨਿਹੰਗ ਸਿੰਘ ਬਣ ਗਿਆ।